ਆਓ ਤੁਹਾਨੂੰ ਹੁਣ ਹਸਪੀਟਲ ਦੇ ਅੰਦਰ ਲੈ ਕੇ ਜਾਂਦੇ ਹਾਂ, Kaushal Nursing Home Gobindgarh. ਆ ਜਾਓ, ਤੁਹਾਨੂੰ ਅੰਦਰ ਲੈ ਕੇ ਜਾਂਦੇ ਹਨ। ਐਕਸਰੇ ਰੂਮ ਖੋਲਣਾ ਬੇਟੇ।
ਐਕਸਰੇ ਰੂਮ ਖੋਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਡਾਕਟਰ ਸਾਹਿਬ ਨੂੰ ਦਿਖਾਣ ਆਏ ਸੀ?
ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਡਾਕਟਰ ਸਾਹਿਬ ਨੂੰ? ਕਿੰਨੀ ਦੇਰ ਤੋਂ ਦਿਖਾਉਂਦੇ ਹੋ?
ਅਸੀਂ ਤਕਰੀਬਨ 2-3 ਸਾਲ ਤੋਂ ਦਿਖਾਉਂਦੇ ਹਾਂ।
ਕਿਸ ਤਰ੍ਹਾਂ ਲੱਗਦਾ, ਆਰਾਮ ਆਉਂਦਾ ਤੁਹਾਨੂੰ ਡਾਕਟਰ ਸਾਹਿਬ ਕੋਲੋਂ?
ਵਧੀਆ, ਬਹੁਤ ਵਧੀਆ।
ਡਾਕਟਰ ਸਾਹਿਬ ਦਾ ਸੁਭਾਅ ਵਧੀਆ ਨੇ?
ਬਹੁਤ ਚੰਗਾ ਵਧੀਆ।
ਚਲੋ, ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਮਿਹਰਬਾਨੀ ਹੈ ਜੀ, ਸ਼ੁਕਰੀਆ।
ਓਕੇ।
ਸਤਿ ਸ਼੍ਰੀ ਅਕਾਲ ਜੀ, ਮੈਂ MP Singh, on air channel Salad channel ਤੋਂ। ਅੱਜ ਅਸੀਂ ਆਏ ਹਾਂ ਗੋਬਿੰਦਗੜ੍ਹ Kaushal Nursing Home ਦੇ ਕੋਲ। ਇੱਥੇ ਡਾਕਟਰ ਮਨਮੋਹਨ ਜੀ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਇਹ ਤੁਹਾਨੂੰ ਅੱਖਾਂ ਬਾਰੇ ਕੁਝ ਜਾਣਕਾਰੀ ਦੇਣਗੇ। ਆਈ ਸਪੈਸ਼ਲਿਸਟ ਡਾਕਟਰ ਨੇ ਗੋਬਿੰਦਗੜ੍ਹ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ, ਤੇ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ ਕਿ ਤੁਹਾਡੀ ਲੋਕੇਸ਼ਨ ਕੀ ਹੈ, ਜੇ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਣਾ ਚਾਹੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਔਰ ਜਿਹੜੇ ਦੇਖਣ ਵਾਲੇ ਲੋਕ ਹੈ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਥੇ ਆਏ ਔਰ ਟਾਈਮ ਕੱਢ ਕੇ ਮੇਰੇ ਕੋਲ ਆਏ ਹੋ, ਤਾਂ ਮੈਂ ਤੁਹਾਡਾ ਬਹੁਤ ਬਹੁਤ ਆਭਾਰੀ ਹਾਂ। ਤੇ ਲੋਕੇਸ਼ਨ ਲਈ ਇਹ ਜਿਹੜਾ ਹੈ ਗੋਬਿੰਦਗੜ੍ਹ ਦੇ ਵਿੱਚ ਇਹ ਗੋਲ ਮਾਰਕੀਟ ਕਹਿੰਦੇ ਇਹਨੂੰ, ਗੋਲ ਮਾਰਕੀਟ, ਹਾਂ, ਮੰਡੀ ਗੋਬਿੰਦਗੜ੍ਹ।
ਅੱਛਾ ਡਾਕਟਰ ਸਾਹਿਬ, ਦੇਖੋ, ਡਾਕਟਰ ਮਨਮੋਹਨ ਜੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਬਹੁਤ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਨੇ। ਅਸੀਂ ਇਹਨਾਂ ਕੋਲ ਜਾਣਨਾ ਚਾਹਾਂਗੇ। ਡਾਕਟਰ ਸਾਹਿਬ, ਕਦੋਂ ਤੋਂ ਪ੍ਰੈਕਟਿਸ ਕਰ ਰਹੇ ਤੁਸੀਂ?
ਮੈਂ ਸਟਾਰਟ ਕੀਤੀ ਸੀ ਜੀ 1 ਦਸੰਬਰ 1972 ਵਿੱਚ।
ਬਿਊਟੀਫੁਲ, ਬਹੁਤ ਪੁਰਾਣੀ। ਹਾਂਜੀ, ਇਹ ਤੁਸੀਂ ਉਹ ਸਟਾਰਟ ਹਸਪੀਟਲ ਕੀਤਾ ਜਾਂ ਪੇਰੈਂਟ?
1972 'ਚ। ਨਹੀਂ, ਮੈਂ ਕੀਤਾ ਸੀਗਾ ਜੀ। ਮੇਰੇ ਪੇਰੈਂਟਸ ਡਾਕਟਰ ਨਹੀਂ ਸੀਗੇ, ਮੈਂ ਹੀ ਆਇਆ ਸੀ ਪਟਿਆਲੇ ਤੋਂ MD ਕਰਕੇ, MBBS, DOMS, MD ਕਰਕੇ ਫਿਰ ਮੈंने ਇੱਥੇ ਆ ਕੇ ਪ੍ਰੈਕਟਿਸ ਕੀਤੀ ਸੀ।
ਅੱਛਾ, ਓਕੇ okay. ਤੇ ਤੁਹਾਡੇ ਬੇਟਾ ਜੀ ਵੀ ਨਾਲ ਹੁੰਦੇ ਨੇ, ਇਹਨਾਂ ਨੇ ਕਦੋਂ ਤੋਂ ਜੁਆਇਨ ਕੀਤਾ ਹਸਪੀਟਲ?
ਨਹੀਂ, ਬੇਟਾ ਜੀ ਨੇ ਕੀਤਾ।
ਉਹਨਾਂ ਦੀ ਕੀ ਕੁਆਲੀਫਿਕੇਸ਼ਨ?
ਬੇਟਾ ਜੀ ਨੇ 2001 ਦੇ ਵਿੱਚ ਜੁਆਇਨ ਕੀਤਾ ਮੈਨੂੰ, ਔਰ ਉਹਨਾਂ ਦੀ ਕੁਆਲੀਫਿਕੇਸ਼ਨ ਹੈ, he is MD medicine from Dayanand Medical College, Ludhiana.
Okay, very nice. ਅੱਛਾ ਡਾਕਟਰ ਸਾਹਿਬ, ਤੁਸੀਂ ਕਾਫੀ ਦੇਰ ਤੋਂ 1972 ਦੇ ਪ੍ਰੈਕਟਿਸ ਕਰ ਰਹੇ ਹੋ।
ਹਾਂ।
ਅਸੀਂ ਇਹ ਜਾਣਨਾ ਚਾਹਾਂਗੇ ਕਿ ਅੱਜ ਦੀ ਡੇਟ ਦੇ ਵਿੱਚ ਪਰਾਲੀ ਸਾੜਨ ਦੇ ਅਸਰ, ਪੈਸਟੀਸਾਈਡਸ ਦੇ ਅਸਰ, ਸੋ ਮੈਨੀ ਟ੍ਰੈਂਕੁਲਾਈਜ਼ਰ ਯੂਜ਼ ਹੁੰਦੇ ਆ, ਕਈ ਡਾਕਟਰ ਸਟੀਰੋਇਡਸ ਵੀ ਯੂਜ਼ ਕਰ ਰਹੇ ਨੇ।
ਹੂੰ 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 ਹੂੰ
ਸੋ ਇਹਨਾਂ ਆਹ ਚੀਜ਼ਾਂ, ਅਡਲਟਰੇਟਡ ਫੂਡ ਖਾਂਦੇ ਆ, ਇਹਨਾਂ ਚੀਜ਼ਾਂ ਤੇ ਅੱਖਾਂ ਤੇ ਕੀ ਅਸਰ ਪੈਂਦਾ?
ਹੂੰ ਨਹੀਂ, ਅੱਖਾਂ ਦੇ ਉੱਤੇ ਇਹਨਾਂ ਦਾ ਬਹੁਤ ਅਸਰ ਪੈਂਦਾ ਹੈ। ਅੱਜ ਕੱਲ੍ਹ ਜਿਹੜੀ ਪਰਾਲੀ ਜਲਾਈ ਜਾਂਦੀ ਹੈ, ਉਹਦੇ ਧੂਏ ਦੇ ਨਾਲ ਅੱਖਾਂ 'ਚ ਇਰੀਟੇਸ਼ਨ ਹੁੰਦੀ ਹੈ, ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਜਿਹਨੂੰ ਕੰਜਕਟੀਵਾਈਟਸ ਕਹਿੰਦੇ ਹਾਂ ਅਸੀਂ, ਔਰ ਅੱਖਾਂ ਦੇ ਵਿੱਚ ਪਾਣੀ ਆਉਣ ਲੱਗ ਜਾਂਦਾ ਹੈ, ਜਲਨ ਹੁੰਦੀ ਹੈ, ਔਰ ਅਗਰ ਨਾ ਪ੍ਰੋਪਰਲੀ ਟਰੀਟ ਕੀਤਾ ਜਾਵੇ, ਟਾਈਮਲੀ ਨਾ ਟਰੀਟ ਕੀਤਾ ਜਾਵੇ, ਤਾਂ ਕੋਰਨੀਆ ਨੂੰ ਉਹ ਖਰਾਬ ਕਰ ਸਕਦੀ ਹੈ।
ਖਰਾਬ ਕਰ, ਡੈਮੇਜ ਕਰਦਾ, ਠੀਕ।
ਬਿਲਕੁਲ। ਔਰ ਬਾਕੀ ਜਿਹੜੀਆਂ ਦੂਸਰੀ ਸਿਸਟੈਮਿਕ ਡਿਜ਼ੀਜ਼ਸ ਹੈ, ਲੰਗ ਡਿਜ਼ੀਜ਼ਸ, ਉਹ ਬੜੀ ਕਾਮਨ ਹੈ ਪਰਾਲੀ ਜਲਾਉਣ ਦੇ ਨਾਲ, ਬੜੀ ਕਾਮਨ ਹੈ। ਇਹਦੇ ਵਿੱਚ ਤੁਸੀਂ ਦੇਖਿਆ ਹੀ ਹੈ, ਬੱਚਿਆਂ ਨੂੰ ਖਾਸ ਤੌਰ ਤੇ ਬੜੀ, ਕਿਉਂਕਿ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ, ਇਹ ਜਿਹੜੀ ਇਨਫੈਕਸ਼ਨ ਹੈ ਉਹਨਾਂ ਨੂੰ ਜਲਦੀ ਪਕੜਦੀ ਹੈ।
ਅੱਛਾ ਡਾਕਟਰ ਸਾਹਿਬ, ਅਸੀਂ ਅਡਲਟਰੇਟਡ
Bronchial asthma, asthmatic bronchitis, ਇਹ ਹੋ ਜਾਂਦਾ ਉਹਨਾਂ ਨੂੰ।
ਓਕੇ, ਅਸੀਂ ਜਿਹੜਾ ਅਡਲਟਰੇਟਡ ਫੂਡ ਖਾ ਰਹੇ ਹਾਂ, ਉਹਦਾ ਕੀ ਸਾਡੀ ਬਾਡੀ ਤੇ ਇਫੈਕਟ ਹੈ ਔਰ ਕੀ ਸਾਨੂੰ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ ਅੱਖਾਂ ਦੀ ਵੀ?
ਹਾਂ।
ਪਹਿਲਾਂ ਉਹ ਦੱਸੋ ਡਾਕਟਰ ਸਾਹਿਬ।
ਅਡਲਟਰੇਟਡ ਫੂਡ ਜਿਹੜਾ ਹੈ, ਇਹ ਤਾਂ ਇੱਕ ਬਹੁਤ ਹੀ ਇੱਕ ਮੈਂ ਸਮਝਦਾ ਕਿ ਚਿੰਤਾ ਦਾ ਵਿਸ਼ਾ ਹੈ ਹਿੰਦੁਸਤਾਨ ਦੇ ਲਈ। ਅਸੀਂ ਕਹਿੰਦੇ ਸੀ, ਪੜ੍ਹਿਆ ਕਰਦੇ ਸੀ ਕਿ milk is a perfect diet, ਪਰ ਹੁਣ ਉਹੀ ਮਿਲਕ ਸਪੂਰੀਅਸ ਮਿਲਕ ਮਿਲਦਾ ਹੈ।
ਸਪੂਰੀਅਸ ਮਿਲਕ, ਨੋ ਡਾਊਟ, ਬਿਲਕੁਲ।
ਸਪੂਰੀਅਸ ਮਿਲਦਾ ਹੈ। ਕੰਜੰਪਸ਼ਨ ਜਿਹੜੀ ਹੈ ਮਿਲਕ ਦੀ, ਉਹ ਉਹਦੇ ਨਾਲੋਂ ਕਿਤੇ ਜ਼ਿਆਦਾ ਪ੍ਰੋਡਕਸ਼ਨ ਹੁੰਦੀ ਹੈ। ਉਹ ਕਿੱਥੋਂ ਆਉਂਦੀ ਹੈ? ਐਕਸਟਰਾ ਜਿਹੜਾ ਹੈ ਉਹ ਸਪੂਰੀਅਸ ਮਿਲਕ ਬਣਦਾ, ਉਹ ਮਾਰਕੀਟ 'ਚ ਆਉਂਦਾ। ਮੈਂ ਸਮਝਦਾ ਹਾਂ ਕਿ ਬਹੁਤ ਹੀ ਸਿਹਤ ਦੇ ਲਈ ਹਾਨੀਕਾਰਕ ਹੈ, ਹਾਨੀਕਾਰਕ।
ਹਾਂ ਡਾਕਟਰ ਸਾਹਿਬ, ਦੇਖੋ, ਮੈਂ ਸੌਰੀ ਤੁਹਾਡੀ ਗੱਲ ਕੱਟ ਰਿਹਾ ਜੀ। ਦੀਵਾਲੀ ਤੇ ਅਸੀਂ ਦੇਖਿਆ ਕਿ ਟਨਾਂ ਦੇ ਹਿਸਾਬ ਨਾਲ ਦੁੱਧ ਦੀਆਂ ਮਠਿਆਈਆਂ ਬਣਦੀਆਂ।
ਹਾਂ,
ਉਹ ਦੁੱਧ ਦੀ ਪ੍ਰੋਡਕਸ਼ਨ ਤਾਂ ਉਹੀ ਹੈ, ਉਹ ਦੁੱਧ ਕਿੱਥੋਂ ਆਉਂਦਾ?
ਖੋਆ ਲੈਂਦੇ, ਦੁੱਧ ਦੀ ਪ੍ਰੋਡਕਸ਼ਨ ਹੋਈ ਕਿੱਥੋਂ ਆਉਂਦਾ? ਉਸ ਬਿਲਕੁਲ ਬਿਲਕੁਲ ਸਪੂਰੀਅਸ ਹੈ ਜੀ ਉਹ।
That all is spurious
ਤੁਸੀਂ ਕਿਸੇ ਵੀ ਹਲਵਾਈ ਕੋਲ ਚਲੇ ਜਾਓ ਕਿ ਮੈਨੂੰ 2 ਘੰਟੇ ਬਾਅਦ 10 ਕਿਲੋ ਹੋਰ ਚਾਹੀਦਾ, 20 ਕਿਲੋ ਹੋਰ ਚਾਹੀਦਾ, ਤਾਂ ਇਮੀਡੀਏਟਲੀ ਉਹ ਅਰੇਂਜ ਕਰ ਦਿੰਦਾ ਹੈ।
ਦੇਗਾ, ਅਰੇਂਜ ਕਰਦਾ।
ਹਾਂ, ਸੋ ਇਹ ਅਰੇਂਜ ਕਰਦਾ ਉਹ
ਸੋ ਇਹ ਚੀਜ਼ਾਂ ਅਸੀਂ ਦੇਖੋ, ਆਪਾਂ ਕਹਿੰਦੇ ਆ ਜੀ knowledge is a power, but knowledge ਅੱਜ ਪਾਵਰ ਨਹੀਂ ਰਹੀ।
ਯਾ ਹਾਂ, ਨਹੀਂ ਰਹੀ।
ਦੇਖੋ, ਅਲਕੋਹਲ ਦੇ ਉੱਪਰ ਲਿਖਿਆ ਹੁੰਦਾ ਹੈ injurious to the health, cigarette ਦੇ ਉੱਪਰ ਲਿਖਿਆ ਹੁੰਦਾ ਇੰਜਰੀਅਸ ਟੂ the health, ਔਰ ਹਲਵਾਈਆਂ ਦੀ ਮਠਿਆਈਆਂ ਬਾਰੇ ਸਾਨੂੰ ਪਤਾ ਹੈ ਕਿ 90% ਦੁੱਧ ਹੈ ਜਿਹੜਾ ਨਕਲੀ ਹੈ, ਨਕਲੀ ਹੈ ਖੋਆ, ਤੇ ਫਿਰ ਵੀ ਅਸੀਂ ਖਾਂਦੇ ਆ।
health health ਖੋਆ ਜਿਹੜਾ ਹੈ ਨਕਲੀ ਆ ਰਿਹਾ, ਨਕਲੀ ਆ ਰਿਹਾ, ਫਿਰ ਵੀ ਅਸੀਂ ਪਰ ਮੇਰਾ ਆਪਣਾ ਖਿਆਲ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਗਵਰਨਮੈਂਟ ਨੂੰ ਕੁਝ ਨਾ ਕੁਝ ਸਟ੍ਰਿਕਟ ਮੈਯਰਸ ਲੈਣੇ ਚਾਹੀਦੇ ਨੇ ਤਾਂ ਕਿ ਲੋਕ ਇਸ ਚੀਜ਼ ਦਾ ਹੌਸਲਾ ਨਾ ਕਰਨ।
ਫਿਰ ਸਾਡੀ ਨੌਲੇਜ is power ਕਿੱਥੇ ਜਾਂਦੀ? ਯਾ ਬਿਊਟੀਫੁਲ। ਦੇਖੋ,
ਅਸੀਂ ਬਾਹਰਲੇ ਮੁਲਕਾਂ 'ਚ ਦੇਖੋ, ਅਡਲਟ੍ਰੇਸ਼ਨ ਕੋਈ ਨਾਮ ਨਿਸ਼ਾਨ ਨਹੀਂ ਹੈ।
ਸਾਡੇ ਬੱਚੇ ਬਾਹਰ ਕਿਉਂ ਭੱਜ ਰਹੇ ਹੈ? ਕਿਉਂਕਿ ਇੱਥੇ ਫੈਸਿਲਿਟੀਜ਼ ਨਹੀਂ ਹੈ, ਹਰ ਚੀਜ਼ ਦੀ ਇੱਕ ਮਿਲਾਵਟ ਹੈ, ਹੋਰ ਉੱਥੇ ਕੋਈ ਵੀ ਨਹੀਂ ਹੈ।
ਦੇਖੋ, ਆਰਗੈਨਿਕ ਫੂਡ ਆਉਂਦਾ ਹੈ, ਬਟ ਆਰਗੈਨਿਕ ਹਰ ਇੱਕ ਦੀ ਪਾਕਟ ਨੂੰ ਅਲਾਉ ਨਹੀਂ ਕਰਦਾ, ਹਰ ਦੀ ਪਾਕਟ ਬੀਅਰ ਨਹੀਂ ਕਰ ਪਾਉਂਦੀ।
ਹਾਂ, ਪਾਕਟ ਵਾਲਾ ਨਹੀਂ ਬੀਅਰ ਕਰ ਪਾਉਂਦੇ।
ਤੇ ਡਾਕਟਰ ਸਾਹਿਬ, ਇਹਦੀ ਪ੍ਰੀਕਾਸ਼ਨ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ? ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਾਂ ਗਵਰਨਮੈਂਟ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, one should be very careful ਜਦੋਂ ਵੀ ਕੋਈ ਵੀ ਚੀਜ਼ ਤੁਸੀਂ ਹਲਵਾਈ ਕੋਲ ਜਾਂਦੇ ਹੋ। ਪਰ ਠੀਕ ਹੈ, ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕਿ ਸਪੂਰੀਅਸ ਮਿਲਕ ਹੈ, ਦੂਸਰਾ ਹੈ। ਇਹ ਤੇ ਸਾਡੀ ਆਪਣੀ ਮੈਂਟੈਲਿਟੀ ਹੈ ਹਰ ਬੰਦੇ ਦੀ ਕਿ ਅਸੀਂ ਆਪਣੀ ਹੈਲਥ ਨੂੰ, ਬੱਚਿਆਂ ਦੀ ਹੈਲਥ ਨੂੰ ਖਿਆਲ 'ਚ ਰੱਖਦੇ ਹੋਏ ਅਡਲਟ੍ਰੇਸ਼ਨ ਨਾ ਕਰੀਏ। ਔਰ ਬਾਕੀ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਟੀਰੋਇਡ ਬਹੁਤ ਯੂਜ਼ ਹੁੰਦੇ ਨੇ ਪ੍ਰੈਕਟਿਸ ਦੇ ਵਿੱਚ, ਔਰ ਸਟੀਰੋਇਡ ਯੂਜ਼ ਜਿਹੜੇ ਹੁੰਦੇ ਨੇ, ਇਹ ਕੁਆਲੀਫਾਈਡ ਡਾਕਟਰ ਬਹੁਤ ਘੱਟ ਕਰਦੇ ਨੇ।
ਜੀ, ਘੱਟ ਕਰਦੇ ਆ,
ਸਾਡੇ ਜਿਹੜੇ ਅਨਕੁਆਲੀਫਾਈਡ ਡਾਕਟਰ ਹੈ, ਜਿਨ੍ਹਾਂ ਦੀ ਗਿਣਤੀ ਕੁਆਲੀਫਾਈਡ ਡਾਕਟਰਾਂ ਨਾਲੋਂ ਜ਼ਿਆਦਾ ਹੈ, ਉਹ ਇੱਕਦਮ ਕੋਈ ਸਟੀਰੋਇਡ ਦਿੰਦੇ ਨੇ, ਸਟੀਰੋਇਡ ਨਾਲ ਇਮੀਡੀਏਟ ਇਫੈਕਟ ਹੁੰਦਾ, ਪਰ once steroid, always steroid.
ਉਹੀ ਕਰਦੇ, ਇਮੀਡੀਏਟ ਇਫੈਕਟ ਹੁੰਦਾ, Always steroid, ਸਾਡੀ ਬਾਡੀ ਹੈਬਚੁਅਲ ਹੋ ਜਾਂਦੀ।
ਤੋ ਸਟੀਰੋਇਡ ਜਿਹੜੇ ਉਹ ਬਾਡੀ ਹੈਬਚੁਅਲ ਹੋ ਜਾਂਦੀ ਹੈ। ਅਬ ਬੰਦ ਕਰ,
ਕੋਈ ਨਹੀਂ, ਕੱਟ ਕਰ ਲਾਂਗੇ
ਬਹੁਤ ਕੋਈ ਤੇ ਉਹ ਜਿਹੜੀ ਹੈ ਅੱਗੇ ਨੂੰ ਉਹ ਕੋਈ ਦਵਾਈ ਰਿਸਪੌਂਡ ਨਹੀਂ ਕਰਦੀ, ਉਹਦੇ ਤੇ ਰੈਜ਼ਿਸਟੈਂਸ ਹੋ ਜਾਂਦੀ ਹੈ ਔਰ ਸਟੀਰੋਇਡ ਬਾਡੀ ਨੂੰ ਖੋਖਲਾ ਕਰ ਜਾਂਦਾ।
ਜੀ। ਸੋ ਡਾਕਟਰ ਸਾਹਿਬ, ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਅਵੇਅਰਨੈਸ ਵਾਸਤੇ, ਜਾਂ ਪਬਲਿਕ ਨੂੰ ਕੋਈ ਹੋਰ ਕੋਈ ਮੈਸੇਜ ਦੇਣਾ ਚਾਹੇ, ਗਵਰਨਮੈਂਟ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੋਈ, ਦੱਸੋ ਸਰ।
ਹਾਂ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਗੌਰਮੈਂਟ ਦੀ ਖੈਰ ਮੇਰਾ ਖਿਆਲ ਹੈ ਕਿ ਦੋ ਚੀਜ਼ਾਂ ਹੀ ਹੈ ਇੱਕ ਜ਼ਰੂਰੀ ਗੌਰਮੈਂਟ ਲਈ, ਇੱਕ ਹੈਲਥ, ਇੱਕ ਐਜੂਕੇਸ਼ਨ।
ਜੀ।
ਦੋਨੋਂ ਚੀਜ਼ਾਂ ਇੰਪੋਰਟੈਂਟ ਹੈ। ਐਜੂਕੇਸ਼ਨ ਔਰ ਹੈਲਥ ਨੂੰ ਅੱਗੇ ਰੱਖਦੇ ਹੋਏ ਗੌਰਮੈਂਟ ਨੂੰ ਸਾਰੇ ਐਸੇ ਕਦਮ ਉਠਾਉਣੇ ਚਾਹੀਦੇ ਹੈ ਕਿ ਸਾਡਾ ਜਿਹੜਾ ਹੈ ਯੁਵਾ ਲੜਕੇ ਲੜਕੀਆਂ ਹੈ, ਉਹ ਬਾਹਰ ਜਾ ਰਹੀਆਂ। ਕਿਉਂ? ਕਿਉਂਕਿ ਇੱਥੇ ਸ਼ਾਇਦ ਉਹਨਾਂ ਨੂੰ ਪੜ੍ਹਾਈ ਦੇ ਇੰਨੀ ਫੈਸਿਲਿਟੀਜ਼ ਨਹੀਂ ਨਜ਼ਰ ਆਉਂਦੀਆਂ, ਜਾਂ ਉਹਨਾਂ ਤੋਂ ਆਫਟਰ ਜਿਹੜਾ ਹੈ ਉਹ ਉਹਨਾਂ ਨੂੰ ਨਹੀਂ ਹੈ, ਪਰ ਓਪਰਚੁਨਿਟੀ ਨਹੀਂ ਹੈ, ਇਸ ਲਈ ਲੋਕ ਬਾਹਰ ਭੱਜਦੇ ਨੇ।
ਸਕੋਪ ਨਹੀਂ ਨਜ਼ਰ ਆਉਂਦਾ।
ਸਾਡਾ ਬ੍ਰੇਨ ਵਾਸ਼ ਹੋ ਰਿਹਾ ਹੈ, ਜਾ ਰਿਹਾ ਹੈ।
ਸੋ ਆਪ ਸਭ ਨੇ ਸੁਣਿਆ ਹੈ ਡਾਕਟਰ ਸਾਹਿਬ ਦੇ ਵਿਚਾਰ, ਔਰ ਇਹਨਾਂ ਚੀਜ਼ਾਂ ਤੇ ਅਮਲ ਕਰੋ, ਔਰ ਕੁਝ ਗਵਰਨਮੈਂਟ ਨੂੰ ਵੀ ਚਾਹੀਦਾ ਹੈ ਇਹਨਾਂ ਚੀਜ਼ਾਂ ਦੇ ਉੱਪਰ ਥੋੜਾ ਸਾ ਐਕਸ਼ਨ ਲੈਣ, ਸੋ that ਇਹਨਾਂ ਦੀ ਇੰਪਰੂਵਮੈਂਟ ਹੋ ਸਕੇ, ਪਬਲਿਕ ਦੀ ਹੈਲਥ ਦੀ ਕੇਅਰ ਹੋ ਸਕੇ। ਬਹੁਤ ਬਹੁਤ ਧੰਨਵਾਦੀ ਹੈ ਜੀ ਤੁਹਾਡੇ, ਬਹੁਤ ਬਹੁਤ ਸ਼ੁਕਰੀਆ, thank you very much, ਮਿਹਰਬਾਨੀ ਸਰ, thank you.
ਨਹੀਂ ਨਹੀਂ, ਮੈਂ ਤੁਹਾਡਾ ਧੰਨਵਾਦੀ ਹਾਂ ਜੀ MP Singh ji, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ।
ਅਸੀਂ ਬੈਠੇ ਹਾਂ ਡਾਕਟਰ ਵਿਕਾਸ ਕੌਸ਼ਲ ਜੀ ਕੋਲ, Kaushal Nursing Home. ਇਹਨਾਂ ਦੇ ਫਾਦਰ ਸਾਹਿਬ ਨਾਲ ਹੁਣੇ ਤੁਹਾਡੀ ਮੁਲਾਕਾਤ ਕਰਾਈ। ਆਪ ਸਭ ਨੂੰ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਆਪ ਸਭ ਜਾਣਦੇ ਹੀ ਹੋ ਗੋਲ ਮਾਰਕੀਟ ਗੋਬਿੰਦਗੜ੍ਹ ਦੇ ਅੰਦਰ। ਤਾਂ ਡਾਕਟਰ ਕੌਸ਼ਲ ਸਾਹਿਬ, ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
Thank you, thank you.
Doctor ਸਾਹਿਬ, ਤੁਸੀਂ ਐਮਡੀ ਮੈਡੀਸਨ ਕਿਹੜੇ ਸੰਨ 'ਚ ਕੀਤੀ?
ਮੈਂ 2000 ਦਸੰਬਰ ਚ ਪਾਸ ਆਊਟ ਹੈ ਜੀ।
ਡੀਐਮਸੀ ਲੁਧਿਆਣਾ।
ਡੀਐਮਸੀ ਲੁਧਿਆਣਾ ਤੋਂ ਜੀ।
ਤੇ ਅੱਛਾ ਡਾਕਟਰ ਸਾਹਿਬ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਪ੍ਰੈਕਟਿਸ ਕਰਦੇ?
ਮੈਂ ਅਰਾਊਂਡ 24 ਸਾਲ ਹੋ ਗਏ ਜੀ।
24 ਸਾਲ ਹੋ ਗਏ।
ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਹਾਡੇ ਐਕਸਪੀਰੀਅੰਸ ਦੇ ਵਿੱਚ ਜੋ ਅੱਜ ਦੇ ਵਿੱਚ ਪੇਸ਼ੈਂਟਸ ਆਉਂਦੇ ਨੇ ਔਰ ਪਹਿਲਾਂ ਜਿਹੜੇ ਪੇਸ਼ੈਂਟ ਆਉਂਦੇ ਸੀ, ਉਹਦੇ 'ਚ ਬੜਾ ਫਰਕ ਹੈ, ਉਹਦੇ ਬਾਰੇ ਕੁਝ ਐਕਸਪਲੇਨ ਕਰੋਗੇ ਪਬਲਿਕ ਨੂੰ ਕੀ?
ਅੱਜ ਕੱਲ੍ਹ ਪੇਸ਼ੈਂਟਸ ਬਹੁਤ ਨੌਲੇਜੇਬਲ ਹੈ ਜੀ, ਟੈਕਨੋਲੋਜੀ ਐਡਵਾਂਸ ਹੋ ਗਈ ਹੈ, ਸਭ ਨੂੰ ਇੰਟਰਨੈਟ ਐਕਸੈਸ ਹੈਗਾ ਤੇ ਲੇਕਿਨ ਜ਼ਿਆਦਾਤਰ ਉਹਦਾ ਨੈਗੇਟਿਵ ਫਾਲਆਊਟ ਕਿਆ ਹੁੰਦਾ ਵੀ ਪੇਸ਼ੈਂਟ ਕਈ ਵਾਰ ਸੈਲਫ ਟਰੀਟਮੈਂਟ ਕਰਦਾ ਰਹਿੰਦਾ ਘਰੇ ਬੈਠੇ, ਸਾਡੇ ਕੋਲ ਲੇਟ ਪਹੁੰਚਦਾ।
ਬਿਲਕੁਲ, ਉਹਦਾ ਬਹੁਤ ਸਾਈਡ ਇਫੈਕਟ, ਨੁਕਸਾਨ ਹੁੰਦੇ ਆ, ਲੇਟ ਆਉਂਦੇ ਆ ਇੱਥੇ।
ਹਾਂਜੀ, ਔਰ ਬਹੁਤ ਸਾਰੇ ਪੇਸ਼ੈਂਟ ਜੋ ਮੈਡੀਸਿਨਸ ਡਾਕਟਰ ਪ੍ਰਿਸਕ੍ਰਾਈਬ ਕਰਦੇ ਹੈ, ਉਹਨਾਂ ਦੇ ਰਿਸਰਚ ਕਰਦੇ ਰਹਿੰਦੇ ਆ, ਉਹਦੇ ਅਕੋਰਡਿੰਗਲੀ ਆਪਣੇ ਡਿਸੀਜਨ ਕਈ ਵਾਰ ਚੇਂਜ ਕਰ ਲੈਂਦੇ ਆ ਵੀ ਆਹ ਮੈਂ ਖਾਣੀ ਹੈ, ਨਹੀਂ ਖਾਣੀ। Sometimes that makes a difference in the treatment for which the medicines have been prescribed.
Doctor Sahib, that's right, but ਸਾਡਾ ਜਿਹੜਾ ਫੂਡ, ਅੱਜ ਫੂਡ ਅਡਲਟਰੇਟਡ ਚੱਲ ਰਿਹਾ ਹੈ, ਜਿਹੜੀ ਕ੍ਰੌਪਸ ਪੈਦਾ ਹੁੰਦੀਆਂ ਪੈਸਟੀਸਾਈਡਸ ਲਗਾਉਂਦੇ ਹਾਂ ਅਸੀਂ, ਫਿਰ ਪਰਾਲੀ ਸਾੜੀ ਜਾ ਰਹੀ ਹੈ, ਸਾਡੀ ਜਿਹੜੀ ਲਿਵਿੰਗ ਸਟਾਈਲ ਹੈ ਬਹੁਤ ਜ਼ਿਆਦਾ ਇਫੈਕਟ ਹੋਣਾ, ਇਹਨਾਂ ਚੀਜ਼ਾਂ ਦਾ ਕੀ ਅਸਰ ਪੈਂਦਾ?
ਹਾਂਜੀ ਸਰ, ਓਵਰ ਦਾ ਇਅਰਸ ਜੋ ਮੀਡੀਆ 'ਚ ਰਿਪੋਰਟਸ ਆਉਂਦੀਆਂ ਰਹੀਆਂ ਹੈਗੀਆਂ ਔਰ ਕਿ ਟਾਈਮ ਟੂ ਟਾਈਮ ਆਪਾਂ ਹਰ ਸਾਲ ਸੁਣਦੇ ਹੈਗੇ ਕਿ ਸਪੈਸ਼ਲੀ ਦੀਵਾਲੀ ਦੇ ਦਿਨਾਂ 'ਚ ਬੜੀਆਂ ਰਿਪੋਰਟਸ ਆਉਂਦੀਆਂ ਜੀ ਕਿ ਡਿਮਾਂਡ ਮਿਲਕ ਦੀ ਵੱਧ ਜਾਂਦੀ ਹੈ, ਲੇਕਿਨ ਇੰਨੀ ਪ੍ਰੋਡਕਸ਼ਨ ਹੈ ਨਹੀਂ, ਤੋ ਫਿਰ ਉਹ ਮਿਲਕ ਕਿੱਥੋਂ ਆ ਰਿਹਾ, ਸਪਲਾਈ ਹੋ ਰਿਹਾ।
ਬਿਲਕੁਲ ਆਰਟੀਫਿਸ਼ੀਅਲ ਮਿਲਕ ਹੀ ਹੈ।
ਔਰ ਕੁਝ ਡਾਟਾ ਤਾਂ ਇਹ ਸੁਜੈਸਟ ਕਰਦਾ ਵੀ ਸ਼ਾਇਦ 75% ਮਿਲਕ ਜੋ ਆ ਰਿਹਾ ਹੈ ਕੰਟਰੀ ਵਿੱਚ, ਉਹ ਅਡਲਟਰੇਟਡ ਹੈ। ਸੋ
ਐਗਜ਼ੈਕਟਲੀ ਜੀ, ਐਗਜ਼ੈਕਟਲੀ ਅਡਲਟਰੇਟਡ ਹੈ, ਕਿਉਂਕਿ ਦੀਵਾਲੀ ਤੇ ਕਿੰਨੀ ਮਠਿਆਈ ਬਣਦੀ ਹੈ, ਪ੍ਰੋਡਕਸ਼ਨ ਤਾਂ ਮਿਲਕ ਦੀ ਹੋਣੀ ਹੈ ਨਾ ਜੀ, ਪ੍ਰੋਡਕਸ਼ਨ ਮਿਲਕ ਦੀ ਤਾਂ ਨਹੀਂ ਨਾ ਬਸ ਹੁੰਦੀ।
ਬਟ ਉਹਦੇ ਤੇ ਓਵਰ ਦਾ ਇਅਰਸ ਕਾਰਵਾਈ ਕਿਆ ਹੋਈ ਹੈ, ਉਹ ਕੋਈ ਨਾ ਕੋਈ ਸਵਾਲ ਪੁੱਛਦਾ ਹੈ।
ਬਿਲਕੁਲ, ਡਰ ਭੌ ਹੈ ਨਹੀਂ ਗਾ, ਸਜ਼ਾਵਾਂ ਹੈ ਨਹੀਂ, ਪਨਿਸ਼ਮੈਂਟ ਨਹੀਂ ਹੈ, ਤਾਂ ਫਿਰ ਲੋਕਾਂ ਦੇ ਹੌਸਲੇ ਵਧਣਗੇ ਹੀ ਅਡਲਟਰੇਸ਼ਨ ਫੂਡ ਬਣਾਉਣ 'ਚ।
ਠੀਕ ਹੈ ਜੀ। ਤੋ
ਸੋ ਪਰਾਲੀ ਦਾ ਕੀ ਅਸਰ ਹੁੰਦਾ ਸਾਡੀ ਬਾਡੀ?
ਸਰ, ਅੱਜ ਕੱਲ੍ਹ ਰੀਸੈਂਟਲੀ ਹੁਣ ਪਰਾਲੀ ਦਾ ਸੀਜ਼ਨ ਥੋੜ੍ਹਾ ਜਿਹਾ ਘਟਿਆ ਹੈਗਾ ਧੂਏ ਦਾ, ਲੇਕਿਨ ਪਿਛਲੇ ਮਹੀਨਾ ਕਾਫੀ ਸਾਡੇ ਕੋਲ ਪੇਸ਼ੈਂਟਸ ਰੈਸਪੀਰੇਟਰੀ ਸਾਹ ਦੀ ਬਿਮਾਰੀਆਂ ਨਾਲ ਬਹੁਤ ਆਏ ਹੈ। ਪਿੰਡਾਂ ਦੇ ਪੇਸ਼ੈਂਟ ਵੀ ਆਏ ਹੈ, ਸ਼ਹਿਰ ਦੇ ਪੇਸ਼ੈਂਟ ਵੀ ਆਏ ਹੈ, ਐਲਡਰਲੀ ਪੇਸ਼ੈਂਟਸ ਜਿਹੜੇ ਅੱਗੇ ਪਿੱਛੇ ਛੋਟੀ ਮੋਟੀ ਦਵਾਈ ਨਾਲ ਘਰੇ ਜਾ ਕੇ ਠੀਕ ਹੋ ਜਾਂਦੇ ਸੀ, ਉਹਨਾਂ ਨੂੰ ਹਸਪੀਟਲਾਈਜੇਸ਼ਨ ਦੀ ਲੋੜ ਪਈ ਹੈ। ਬਹੁਤ ਸਾਰੇ ਲੋਕਾਂ ਦੇ ਮੈਡੀਕਲ ਐਕਸਪੈਂਸਸ ਵਧੇ ਹੈ, ਇਨਫੈਕਸ਼ਨ ਦੇ ਜੋ ਰੇਟਸ ਵਧੇ ਹੈ। ਈਵਨ ਇਸ ਸੀਜ਼ਨ ਹਜੇ ਤੱਕ ਜਿਹੜੀ ਵਿੰਟਰ ਦਾ ਔਨਸੈਟ ਹੈ, ਉਹ ਵੀ ਡਿਲੇ ਹੋ ਗਿਆ ਹੈ ਔਰ ਓਵਰਆਲ ਇਹ ਕਲਾਈਮੇਟ ਵਾਸਤੇ ਵੀ ਅੱਛਾ ਨਹੀਂ। ਈਵਨ ਹੁਣ ਨਵੰਬਰ ਖਤਮ ਹੋਣ ਨੂੰ ਆਇਆ, ਲੇਕਿਨ ਹਜੇ ਤੱਕ ਸਾਡੇ ਕੋਲ ਡੇਂਗੂ ਫੀਵਰ ਦੇ, ਚਿਕਨਗੁਨੀਆ ਦੇ ਪੇਸ਼ੈਂਟਸ ਹਜੇ ਵੀ ਆ ਰਹੇ ਹੈ, which is directly related to the increase in temperature and delayed onset of winters.
Doctor Sahib, is it so cancer creating?
Sir, pollution is a reason for lung cancer.
Okay.
It is a known fact.
ਅੱਛਾ ਡਾਕਟਰ ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਅਵੇਅਰਨੈਸ ਵਾਸਤੇ, ਜਾਂ ਕੁਝ ਹੋਰ ਮੈਸੇਜ ਦੇਣਾ ਚਾਹੋ, ਜਾਂ ਗਵਰਨਮੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੇਰਾ ਮੈਸੇਜ ਇਹੀ ਹੈ ਕਿ ਰੂਲ ਆਫ ਲਾਅ ਦੇ ਨਾਲ ਸਾਰੇ ਬੰਦੇ ਚੱਲਣ, ਇੰਪਲੀਮੈਂਟੇਸ਼ਨ ਵੀ ਹੋਵੇ ਔਰ ਲੋਕੀ ਖੁਦ ਸਮਝਦਾਰ ਬਣਨ। ਲੋਕੀ ਸਾਰੇ ਇੰਡੀਆ ਛੱਡ ਕੇ USA, UK, Canada ਭੱਜਦੇ ਹੈਗੇ ਆ। ਉਹ ਕੰਟਰੀਜ਼ ਵੀ, ਕੰਟਰੀ ਕਿਆ ਹੈ, ਕੰਟਰੀ ਤਾਂ ਲੋਕਾਂ ਨੇ ਬਣਾਉਣੀ ਹੈ।
ਜੇ ਆਪਾਂ ਚੰਡੀਗੜ੍ਹ ਜਾ ਕੇ ਟ੍ਰੈਫਿਕ ਨਿਯਮਾਂ ਦਾ ਪਾਲਨ ਕਰਦੇ ਹੈਗੇ ਆ, ਤਾਂ ਆਪਾਂ ਉਰੇ ਕਿਉਂ ਨਹੀਂ ਕਰਦੇ?
ਕਿਉਂ ਨਹੀਂ ਕਰਦੇ? ਐਗਜ਼ੈਕਟਲੀ, ਠੀਕ, ਬਿਲਕੁਲ ਠੀਕ।
ਜੇ ਆਪਾਂ ਜੋ ਬਾਹਰਲੀ ਫੋਰਨ ਕੰਟਰੀਜ਼ ਜਾ ਕੇ ਲਿਵਿੰਗ ਕੰਡੀਸ਼ਨਸ ਅੱਛੀਆਂ ਭਾਲਦੇ ਹੈਗੇ ਹੈ, ਤਾਂ ਉਰੇ ਵੀ ਆਪਾਂ ਆਪਣੀ ਇਮਾਨਦਾਰੀ ਨਾਲ ਟੈਕਸ ਵੀ ਦਈਏ ਔਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਇਮਾਨਦਾਰੀ ਨਾਲ ਇੰਪਲੀਮੈਂਟ ਕਰੇ ਚੀਜ਼ਾਂ, ਤੇ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਹੀ ਨਹੀਂ। ਇੰਡੀਆ ਵਿੱਚ, ਪੰਜਾਬ ਵਿੱਚ ਕੈਨੇਡਾ ਬਣ ਜਾਊਗਾ।
ਬਿਊਟੀਫੁਲ, ਬਹੁਤ ਅੱਛਾ। ਦੇਖੋ ਜੀ, ਆਪਨੇ ਵਿਚਾਰ ਸੁਣੇ ਔਰ ਇਹਨਾਂ ਵਿਚਾਰਾਂ ਤੇ ਅਮਲ ਕਰੋ ਔਰ ਕਮੈਂਟ ਜ਼ਰੂਰ ਕਰਿਆ ਕਿ ਤੁਹਾਨੂੰ ਕਿਹੋ ਜਿਹੇ ਵਿਚਾਰ ਲੱਗੇ। ਸੋ ਬਹੁਤ ਬਹੁਤ ਧੰਨਵਾਦ ਹੈ ਡਾਕਟਰ ਸਾਹਿਬ। ਸੋ ਅਸੀਂ ਬਹੁਤ ਧੰਨਵਾਦੀ ਹਾਂ ਔਰ ਗਵਰਨਮੈਂਟ ਨੂੰ ਵੀ ਮੈਸੇਜ ਦਿੰਦੇ ਹਾਂ ਕਿ ਤੁਸੀਂ ਆਰਗੈਨਿਕ ਫੂਡ ਦਾ ਪ੍ਰਬੰਧ ਕਰੋ, ਹਰ ਇੱਕ ਪਾਕਟ ਨੂੰ ਸੂਟ ਕਰ ਸਕੇ ਆਰਗੈਨਿਕ ਫੂਡ, ਆਰਗੈਨਿਕ ਮਿਲਕ ਹੋਵੇ, ਸਭ ਕੁਝ, ਹਰ ਇੱਕ ਚੀਜ਼ ਜਿਹਦੇ ਵਿੱਚ ਅਡਲਟ੍ਰੇਸ਼ਨ ਨਾ ਹੋਵੇ, ਤੇ ਗਵਰਨਮੈਂਟ ਨੂੰ ਵੀ ਇਹ ਸਖਤ ਸਟੈਪ ਲੈਣੇ ਚਾਹੀਦੇ ਨੇ। ਬਹੁਤ ਧੰਨਵਾਦ doctor Sahib, thank you very much.
Thank you, thank you.
So nice.